ਪਟਿਆਲਾ ਦੀ ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਦੇਰ ਰਾਤ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਯੂਨੀਵਰਸਿਟੀ ਦੀਆਂ ਹੀ ਵਿਦਿਆਰਥਣਾਂ ਦੇ ਵੱਲੋਂ ਧਰਨਾ ਜਿਹੜਾ ਉਹ ਦਿੱਤਾ ਗਿਆ। ਇਹ ਧਰਨਾ ਜਿਹੜਾ ਉਹ ਬੀਸੀ ਦੀ ਰਿਹਾਇਸ਼ ਦੇ ਸਾਹਮਣੇ ਦਿੱਤਾ ਗਿਆ, ਕਿਉਂਕਿ ਕੁੜੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ ਯੂਨੀਵਰਸਿਟੀ ਦਾ ਚਾਂਸਲਰ ਆ, ਵਾਈਸ ਚਾਂਸਲਰ ਆ, ਉਹ ਬਿਨਾਂ ਇਜਾਜ਼ਤ ਲਏ ਦੇਰ ਰਾਤ ਕੁੜੀਆਂ ਦੇ ਹੋਸਟਲ ਦੇ ਕਮਰੇ ਦੇ ਵਿੱਚ ਦਾਖਲ ਹੋਇਆ। ਕੁੜੀਆਂ ਦੇ ਵੱਲੋਂ ਕਿਹਾ ਗਿਆ ਕਿ ਕੁੜੀਆਂ ਦੀ ਕੋਈ ਪ੍ਰਾਈਵੇਸੀ ਹੁੰਦੀ ਆ, ਹੋਸਟਲ ਦੇ ਕਮਰੇ ਦੇ ਵਿੱਚ ਕੁੜੀਆਂ ਕਿਸੇ ਵੀ ਢੰਗ ਦੇ ਨਾਲ ਰਹਿ ਰਹੀਆਂ ਹੁੰਦੀਆਂ ਤਾਂ ਕੁੜੀਆਂ ਦੀ ਇੱਕ ਕੋਈ ਪ੍ਰਾਈਵੇਸੀ ਹੁੰਦੀ ਆ। ਚਾਂਸਲਰ ਨੂੰ, ਵਾਈਸ ਚਾਂਸਲਰ ਨੂੰ ਇਜਾਜ਼ਤ ਲੈ ਕੇ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਆਉਣਾ ਚਾਹੀਦਾ ਸੀ। ਤਾਂ ਕੁੜੀਆਂ ਦੇ ਵੱਲੋਂ ਦੇਰ ਰਾਤ ਹੰਗਾਮਾ ਕੀਤਾ ਗਿਆ। ਪੂਰੀ ਯੂਨੀਵਰਸਿਟੀ ਦੇ ਵਿਦਿਆਰਥਣਾਂ ਜਿਹੜੀਆਂ ਉਹ ਇਕੱਠੀਆਂ ਹੋਈਆਂ, ਜਿਨ੍ਹਾਂ ਨੇ ਵਾਈਸ ਚਾਂਸਲਰ ਦੇ ਵਿਰੁੱਧ ਧਰਨਾ ਦਿੱਤਾ ਤੇ ਇਹ ਧਰਨਾ ਜਿਹੜਾ ਉਹ ਵਾਈਸ ਚਾਂਸਲਰ ਦੀ ਰਿਹਾਇਸ਼ ਦੇ ਬਾਹਰ ਹੈ ਜਿਹੜਾ ਉਹ ਦਿੱਤਾ ਗਿਆ। ਤਾਂ ਇੱਕ ਵੀਡੀਓ ਜਿਹੜੀ ਉਹ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਜਿੱਥੇ ਵਾਈਸ ਚਾਂਸਲਰ ਕੁੜੀਆਂ ਦੇ ਹੋਸਟਲ ਦੇ ਕਮਰੇ ਦੇ ਵਿੱਚ ਦਿਖਾਈ ਦਿੱਤੇ ਨੇ। ਕੁੜੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਹਾਲਾਂਕਿ ਗੱਲਬਾਤ ਕੀ ਹੋਈ ਇਹ ਤਾਂ ਨਹੀਂ ਸਮਝ ਆਇਆ, ਪਰ ਦੇਰ ਰਾਤ ਬਿਨਾਂ ਇਜਾਜ਼ਤ ਲਏ ਜਿਹੜਾ ਵਾਈਸ ਚਾਂਸਲਰ ਸੀ ਉਹ ਕੁੜੀਆਂ ਦੇ ਹੋਸਟਲ ਦੇ ਅੰਦਰ ਦਾਖਲ ਹੋਇਆ। ਕੁੜੀਆਂ ਦੇ ਕਮਰੇ ਦੀ ਚੈਕਿੰਗ ਆ ਜਿਹੜੀ ਵਾਈਸ ਚਾਂਸਲਰ ਦੇ ਵੱਲੋਂ ਕੀਤੀ ਗਈ, ਤਾਂ ਜਿਸ ਤੋਂ ਬਾਅਦ ਕੁੜੀਆਂ ਦੇ ਵੱਲੋਂ ਹੰਗਾਮਾ ਜਿਹੜਾ ਉਹ ਕਰ ਦਿੱਤਾ ਜਾਂਦਾ, ਕੁੜੀਆਂ ਦੇ ਵੱਲੋਂ ਧਰਨਾ ਜਿਹੜਾ ਉਹ ਲਗਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ ਇੱਕ ਨਿੱਜੀ ਯੂਨੀਵਰਸਿਟੀ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਦੇਰ ਰਾਤ ਯੂਨੀਵਰਸਿਟੀ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕੁੜੀਆਂ ਦੇ ਵੱਲੋਂ ਧਰਨਾ ਦਿੱਤਾ ਗਿਆ। ਦੇਰ ਰਾਤ ਕੁੜੀਆਂ ਨੇ ਜਿਹੜੀਆਂ ਵਿਦਿਆਰਥਣਾਂ ਨੇ ਉਸ ਯੂਨੀਵਰਸਿਟੀ ਦੀਆਂ ਉਹ ਇਕੱਠੀਆਂ ਹੁੰਦੀਆਂ ਨੇ, ਹੱਥਾਂ ਦੇ ਵਿੱਚ ਪੋਸਟਰ ਲੈ ਕੇ ਉਹਨਾਂ ਦੇ ਵੱਲੋਂ ਧਰਨਾ ਜਿਹੜਾ ਉਹ ਦਿੱਤਾ ਗਿਆ ਤੇ ਇਹ ਧਰਨਾ ਵਾਈਸ ਚਾਂਸਲਰ ਦੀ ਰਿਹਾਇਸ਼ ਦੇ ਮੂਹਰੇ ਦਿੱਤਾ ਗਿਆ। ਤਾਂ ਦੇਰ ਰਾਤ ਨੂੰ ਹੀ ਇਹ ਵਿਦਿਆਰਥਣਾਂ ਜਿਹੜੀਆਂ ਵਾਈਸ ਚਾਂਸਲਰ ਦੀ ਰਿਹਾਇਸ਼ ਦੇ ਸਾਹਮਣੇ ਬੈਠ ਜਾਂਦੀਆਂ ਨੇ ਤੇ ਹੁਣ ਅਸਤੀਫੇ ਦੀ ਮੰਗ ਆ ਜਿਹੜੀ ਨਾ ਵਿਦਿਆਰਥਣਾਂ ਦੇ ਵੱਲੋਂ ਕੀਤੀ ਗਈ ਆ। ਜਿਹੜਾ ਇਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ ਉਹ ਬਿਨਾਂ ਇਜਾਜ਼ਤ ਲਏ, ਬਿਨਾਂ ਇਤਲਾਹ ਕੀਤੇ ਦੇਰ ਰਾਤ ਕੁੜੀਆਂ ਦੇ ਹੋਸਟਲ ਦੇ ਕਮਰੇ ਦੇ ਵਿੱਚ ਦਾਖਲ ਹੋਇਆ, ਉਸਨੇ ਚੈਕਿੰਗ ਕੀਤੀ। ਕੁੜੀਆਂ ਦਾ ਇਹ ਵੀ ਕਹਿਣਾ ਹੈ ਕਿ ਕੁੜੀਆਂ ਦੇ ਕਮਰੇ ਦੇ ਵਿੱਚ ਕੁੜੀਆਂ ਦੀ ਕੋਈ ਆਪਣੀ ਪ੍ਰਾਈਵੇਸੀ ਵੀ ਹੁੰਦੀ ਹੈ, ਐਦਾਂ ਕੋਈ ਕਿਵੇਂ ਕੁੜੀਆਂ ਦੇ ਹੋਸਟਲ ਦੇ ਵਿੱਚ ਦਾਖਲ ਹੋ ਸਕਦਾ। ਤਾਂ ਹੁਣ ਕੁੜੀਆਂ ਦੇ ਵੱਲੋਂ ਅਸਤੀਫੇ ਦੀ ਮੰਗ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਕੁੜੀਆਂ ਨੇ ਦੇਰ ਰਾਤ ਧਰਨਾ ਦਿੱਤਾ ਹੈ ਵਾਈਸ ਚਾਂਸਲਰ ਦੀ ਰਿਹਾਇਸ਼ ਦੇ ਸਾਹਮਣੇ। ਤਾਂ ਕੁੜੀਆਂ ਨੇ ਇਲਜ਼ਾਮ ਲਗਾਇਆ ਕਿ ਵਾਈਸ ਚਾਂਸਲਰ ਬਿਨਾਂ ਇਤਲਾਹ ਕੀਤੇ ਸਾਡੇ ਕਮਰੇ ਦੇ ਵਿੱਚ ਦਾਖਲ ਹੋਇਆ। ਤਾਂ ਇਸ ਘਟਨਾ ਦੀ ਵੀਡੀਓ ਆ ਜਿਹੜੀ ਉਹ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਦੇਰ ਰਾਤ ਵਾਈਸ ਚਾਂਸਲਰ ਯੂਨੀਵਰਸਿਟੀ ਦਾ ਕੁੜੀਆਂ ਦੇ ਹੋਸਟਲ ਦੇ ਵਿੱਚ ਦਿਖਾਈ ਵੀ ਦਿੱਤਾ।